ਦਾ।
ਹਾਂਜੀ, ਗੁਰੂ ਨਾਨਕ ਪੁਲਿਸ ਸਟੇਸ਼ਨ।
ਅੱਛਾ, ਬੱਚੇ ਕੀ ਖੇਡ ਆਉਂਦੇ ਨੇ ਉਰੇ?
ਹੈ।
ਗੇਮਾਂ ਖੇਡਣ ਆਉਂਦੇ ਨੇ?
ਗੇਮਾਂ ਖੇਡਣ ਹੁੰਦੇ ਨੇ ਜੀ, ਜਦੋਂ ਟੀ ਵੀ ਨੇ ਬਸ ਟਾਈਮ ਪਾਸ ਵੀ ਕੋਈ ਆ ਜਾਵੇ।
ਟਾਈਮ ਪਾਸ ਕਰਦੇ ਹੋ। ਕਿਹੜੇ ਮਹਿਕਮੇ ਚੋਂ ਰਿਟਾਇਰ ਹੋ ਤੁਸੀਂ?
ਮੈਂ ਜੀ ਫੂਡ ਸਪਲਾਈ ਚੋਂ ਚੱਲ ਰਿਹਾ।
ਤੁਹਾਡਾ ਸ਼ੁ- ਸ਼ੁਭ ਨਾਮ ਕੀ ਹੈ?
ਫੂਡ ਸਪਲਾਈ ਚੋਂ।
ਸ਼ੁਭ ਨਾਮ ਕੀ ਤੁਹਾਡਾ?
ਹਰਨੇਕ ਸਿੰਘ।
ਹਰਨੇਕ ਸਿੰਘ।
ਹਰਨੇਕ ਸਿੰਘ ਹੈ ਜੀ।
ਕੀ ਗੱਲ ਹੋਈ ਹੈ? ਕੌਣ ਲੈ ਗਿਆ ਤੁਹਾਡੇ ਪੈਸੇ ਚੋਰੀ ਕਰਕੇ?
ਉਹ ਜੀ ਦੋ ਬੰਦੇ ਆਏ ਮੋਟਰਸਾਈਕਲ ਤੇ, ਬਾਹਰ ਮੋਟਰਸਾਈਕਲ ਤੇ ਆ ਕੇ ਮੇਰੇ ਕੋਲ ਇੱਥੇ ਆ ਕੇ ਖੜ੍ਹ ਗਏ।
ਇਹ ਕਿੰਨੀ ਤਰੀਕ ਦੀ ਗੱਲ ਹੈ?
ਇਹ ਉਨੱਤੀ ਪੰਜ ਦੋ ਹਜ਼ਾਰ ਪੱਚੀ।
ਅੱਛਾ ਜੀ।
ਹਾਂਜੀ।
ਤੁਹਾਨੂੰ ਕੀ ਕਹਿੰਦੇ ਆ ਕੇ ਉਹ?
ਮੈਨੂੰ ਕਹਿੰਦੇ, ਅੰਕਲ ਜੀ, ਮੈਂ ਠੰਡੇ ਦੀ ਬੋਤਲ ਲੈਣੀ ਹੈ, ਸਾਨੂੰ ਬੋਤਲ ਦਿਓ, ਮੈਨੂੰ ਕੋਕ ਬੋਤਲ ਦੇ ਦਿਓ ਇੱਕ ਲੀਟਰ ਦੀ।
ਇਹ ਤੁਸੀਂ ਆਏ ਕਿੱਥੋਂ ਸੀ?
ਮੈਂ ਬੈਂਕ 'ਚੋਂ ਆਇਆ ਜੀ।
ਅੱਛਾ, ਕੀ ਪੈਸੇ ਕਢਾ ਕੇ?
ਕਢਾ ਕੇ ਤੀਹ ਹਜ਼ਾਰ ਰੁਪਏ ਲੈ ਕੇ ਆਇਆ ਸੀ ਬੈਂਕ 'ਚੋਂ।
ਅੱਛਾ।
ਮੈਂ ਫਿਰ ਇੱਥੇ ਆ ਕੇ ਬਹਿ ਗਿਆ, ਆਪਣੀ ਦੁਕਾਨ 'ਤੇ ਆ ਕੇ ਬਹਿ ਗਿਆ ਅਤੇ ਜਦੋਂ ਪੰਦਰਾਂ ਕੁ ਮਿੰਟ ਬਾਅਦ ਮੈਂ ਇੱਥੇ ਬੈਠਾ ਰਿਹਾ, ਉਹ ਆਏ ਦੋ ਗਾਹਕ ਆਏ ਮੁੰਡੇ ਇਹ, ਅਤੇ ਉਹਨਾਂ ਨੇ ਕਹਿੰਦਾ ਜੀ ਕਿ ਅਸੀਂ ਇੱਕ ਬੋਤਲ ਲੈਣੀ ਹੈ ਕੋਕ ਦੀ ਦੋ ਲੀਟਰ ਦੀ, ਮੈਨੂੰ ਦਿਓ। ਮੈਂ ਚੱਕ ਕੇ ਉੱਠ ਕੇ ਉੱਥੋਂ ਬੋਤਲ ਦੇ ਤੀ ਕੋਕ ਦੀ ਉਹਨਾਂ ਨੂੰ, ਮੈਂ ਇੱਥੇ ਰੱਖਤੀ ਅਤੇ ਉਹਨੇ ਮੈਨੂੰ ਪੰਜ ਸੌ ਰੁਪਇਆ ਦਿੱਤਾ। ਪੰਜ ਸੌ ਰੁਪਇਆ ਦੇਣ ਨਾਲ ਜਦੋਂ ਮੈਂ ਚਾਰ ਸੌ ਰੁਪਇਆ ਉਹਨੂੰ ਮੋੜਨਾ ਸੀ, ਮੈਂ ਆਪਣੇ ਪਿੱਛੋਂ ਪੈਸੇ ਕੱਢੇ ਬਟੂਆ ਅਤੇ ਉਹਦੇ ਵਿੱਚੋਂ ਕੱਢ ਕੇ ਉਹਨੂੰ ਮੈਂ ਚਾਰ ਸੌ ਰੁਪਈਆ ਉਹਨੂੰ ਦੇ ਤਾ। ਉਹਨੇ ਚਾਰ ਸੌ ਰੁਪਈਆ ਚੱਕ ਲਿਆ ਅਤੇ ਜਿਹੜਾ ਨਾਲ ਮੁੰਡਾ ਉਹਦੇ ਨਾਲ ਖੜ੍ਹਾ ਸੀ, ਉਹ ਕਹਿੰਦਾ ਜੀ ਮੈਂ ਉਹਨੂੰ ਮੁੰਡੇ ਨੂੰ ਕਹਿੰਦਾ ਵੀ ਮੈਂ ਕੋਕ ਨਹੀਂ ਪੀਣਾ, ਮੈਂ ਤਾਂ ਫੈਂਟਾ ਪੀਣਾ, ਮੈਨੂੰ ਬੋਤਲ ਬਦਲ ਦੇ। ਉਹ ਮੈਂ ਬਟੂਆ ਆਪਣਾ ਇੱਥੇ ਹੀ ਦਰਾਜ਼ ਖੋਲ੍ਹ ਕੇ ਇੱਥੇ ਰੱਖਤਾ। ਉਹ ਮੈਂ ਬੰਦ ਕਰਕੇ ਜੀ ਮੈਂ ਉਹਨੂੰ ਇੱਥੋਂ ਬੋਤਲ ਚੱਕ ਕੇ ਉਹ ਦੋ ਸੌ ਫਰਿੱਜ 'ਚੋਂ ਲੈਣ ਦੇਣ ਗਿਆ ਅਤੇ ਉਹ ਮੁੰਡੇ ਨੇ ਦੇਖ ਲਿਆ ਵੀ ਪੈਸੇ ਕੱਢੇ ਕਿਤੇ, ਉਹਨੂੰ ਵਾਪਸ ਕੀਤੇ ਅਤੇ ਮੈਂ ਚਾਰ ਸੌ ਉਹਨੇ ਮਾਲਕ ਨੇ ਮੈਂ ਜਦ ਮੈਂ ਉੱਧਰ ਨੂੰ ਗਿਆ, ਉਹਨੇ ਬਟੂਆ ਚੱਕ ਕੇ ਮੋਟਰਸਾਈਕਲ 'ਤੇ ਜਾ ਕੇ ਬਹਿ ਗਿਆ, ਬਾਹਰ ਸਟਾਰਟ ਕਰ ਲਿਆ। ਉਹਨੂੰ ਜਿਹੜੇ ਮੁੰਡੇ ਨੇ ਬੋਲੀ ਉਹਨੂੰ ਜਦੇ ਕਹਿੰਦਾ ਆ ਜਾ, ਉਹਨੂੰ ਬੋ ਫੈਂਟੇ ਦੀ ਬੋਤਲ ਕੋਲ ਭੱਜ ਕੇ ਉਹਦੇ ਮਗਰ ਬਹਿ ਗਿਆ। ਉਹ ਇੱਧਰੋਂ ਗੱਡੀ ਵਾਲੇ ਇੱਧਰ ਗੇਟ ਕਰਨ ਚਲੇ ਗਏ। ਭ ਜਦ ਮੈਂ ਦੇਖਿਆ ਕਿ ਇਹਦੇ 'ਚ ਬਟੂਆ ਚੱਕ ਕੇ ਲੈ ਗਏ, ਮੈਂ ਭੱਜ ਕੇ ਜਿੰਦਾ ਲਾ ਕੇ ਮੈਂ ਵੀ ਮਾਰ ਗਿਆ, ਪਰ ਜਦ ਨੂੰ ਮੈਨੂੰ ਪਤਾ ਨਹੀਂ ਕਿਤੇ ਕਿਤੇ ਨਿਕਲ ਗਏ।
ਟੋਟਲ ਕਿੰਨੇ ਪੈਸੇ ਸੀ ਤੁਹਾਡੇ ਪਰਸ 'ਚ? ਬੈਂਕ 'ਚੋਂ ਤੁਸੀਂ ਕਿੰਨੇ ਲੈ ਕੇ ਆਏ?
ਮੇਰੇ ਪੰ ਪੰ ਮੈਂ ਤੀਹ ਹਜ਼ਾਰ ਬੈਂਕ 'ਚੋਂ ਲਿਆ ਸੀ, ਪੰਦਰਾਂ ਹਜ਼ਾਰ ਮੇਰੇ ਕੋਲ ਸੀਗਾ।
ਠੀਕ ਹੈ।
ਹਾਂਜੀ।
ਕਿੰਨੇ ਲੈ ਗਏ ਉਹ ਫਿਰ? ਸਾਰੇ ਹੀ ਲੈ ਗਏ?
ਸਾਰੇ ਬਟੂਏ ਲੈ ਗਏ ਚੱਕ ਕੇ ਜੀ। ਉਹਨਾਂ ਨੇ ਮਾਰ ਕੀਤੀ ਤੇ ਫਿਰ ਉਹ ਮੇਰੇ ਖਿਆਲ ਛੁੱਟੀ ਤੇ ਬੰਦੇ, ਉਹ ਕਹਿੰਦੇ ਫੇਰ ਆਊਗਾ।
ਹੂੰ।
ਫਿਰ ਅੱਜ ਅਸੀਂ ਗਏ ਤੇ ਪੁੱਛਣ ਵੀ ਆ ਗਏ ਜੀ, ਕਹਿੰਦੇ ਹਾਂ। ਅੱਜ ਫਿਰ ਇਹਨਾਂ ਨੂੰ ਮਾਰ ਕੀਤੀ ਹੈ ਤੇ ਫਿਰ ਅਜੇ ਅੱਜ ਇਹ ਆ।
ਕਾਰਵਾਈ ਸ਼ੁਰੂ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਆਪਣੀ ਕੀ ਹੈ ਵੀ ਕਹਿੰਦੇ ਵੀ ਆਪਣਾ ਮੇਰੇ ਤੋਂ ਵਿੱਚ ਡਰਾਈਵਿੰਗ ਲਾਇਸੈਂਸ ਸੀ, ਆਧਾਰ ਕਾਰਡ ਸੀ, ਆਇਡੈਂਟੀ ਕਾਰਡ ਸੀ, ਵੀ ਚਲੋ ਜੋ ਕਾਗਜ਼ ਪੱਤਰ ਮਿਲ ਜੇ, ਆਪਣਾ ਕੋਈ ਹੱਲ ਹੁੰਦਾ, ਜੋ ਕੋਈ ਜੇ ਮਿਲਦਾ ਤਾਂ।
ਕਿਸ ਤਰ੍ਹਾਂ ਦੇ ਲੱਗਦੇ ਆ ਜਿਹੜੇ ਮੁੰਡੇ ਸੀਗੇ, ਕਿਸ ਤਰ੍ਹਾਂ ਦੇ ਸੀ ਕੋਈ?
ਇਹ- ਉਹ ਤਾਂ ਲੁਟੇਰੇ ਹੀ ਤੇ ਜੀ, ਲੁੱਟਾਂ ਪਾਉਣ ਖਾਣ ਹੀ ਲੱਗਦੇ ਨੇ। ਮੈਂ ਫੋਟੋ ਦਾਤੀ ਦੇਖ ਉਹਦੇ ਵਿੱਚ ਪਾਈ ਵੀ ਉਹਨਾਂ ਨੂੰ ਦਿੱਤੀ, ਕੈਮਰੇ 'ਚੋਂ ਲੈ ਕੇ ਦਿੱਤੀ ਹੈ।
ਅੱਛਾ ਜੀ।
ਇਹ ਮਾਮਲਾ ਇਸ ਤਰ੍ਹਾਂ ਜੀ, ਮਿਤੀ ਉਨੱਤੀ ਪੰਜ ਪੱਚੀ ਦੀ ਗੱਲ ਹੈ। ਸਰਦਾਰ ਹਰਨੇਕ ਸਿੰਘ ਜੀ ਨੇ ਦਰਖਾਸਤ ਦਿੱਤੀ ਸੀ ਇੱਕ, ਜਿਹਦੇ ਸਬੰਧ ਦੇ ਵਿੱਚ ਮਤਲਬ ਆਲੇ ਦੁਆਲੇ ਦੇ ਇਹਨਾਂ ਨੇ ਦੱਸਿਆ ਸੀਗਾ ਵੀ ਇਹ ਆਹ ਜਿਹੜੀ ਦੁਕਾਨ ਆ ਇਹਨਾਂ ਦੀ, ਗੁਰੂ ਨਾਨਕ ਪੈਸਟਰਾਈਜ਼, ਹਾਂਜੀ ਹਾਂਜੀ, ਅਤੇ ਉਹਦੇ ਵਿੱਚ ਇਹ ਇਸ ਟਾਈਮ ਜਿਹੜੀ ਸਾਹਮਣੇ ਸੀਟ ਦਿਸ ਰਹੀ ਆ, ਇੱਥੇ ਬੈਠੇ ਸੀ।
ਰਜਿਸਟ੍ਰੇਸ਼ਨ।
ਇੱਥੋਂ ਦੋ ਬੰਦੇ ਮੋਟਰਸਾਈਕਲ 'ਤੇ ਆਏ, ਜਿਨ੍ਹਾਂ ਨੇ ਆ ਕੇ ਇਹਨਾਂ ਨੂੰ ਕੋਲਡ ਡਰਿੰਕ ਦੀ ਬੋਤਲ ਮੰਗੀ ਅਤੇ ਇਹਨਾਂ ਨੇ ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਮੈਂ ਤੀਹ ਹਜ਼ਾਰ ਰੁਪਈਆ ਕਢਾਇਆ ਸੀ, ਪੰਦਰਾਂ ਹਜ਼ਾਰ ਹੋਰ ਵੀ ਸੀ ਮੇਰੇ ਪਰਸ ਦੇ ਵਿੱਚ। ਅਤੇ ਇਹਨਾਂ ਨੇ ਬੋਤਲ ਫੈਂਟੇ ਦੀ ਮੰਗੀ ਉਹਨਾਂ ਨੇ।
ਇਹ ਪੈਸੇ ਬੈਂਕ ਚੋਂ ਕਢਾ ਕੇ ਲਿਆਏ ਸੀ?
ਹਾਂਜੀ, ਹਾਂ ਹਾਂ, ਆਪਣੇ ਕੋਲ ਹੈ, ਇਹਦੇ ਵਿੱਚ ਹੈਗੀ ਹੈ ਪੈਂਦੇ।
ਬੈਂਕ 'ਚੋਂ ਦੱਸਣ ਦੇ ਮੁਤਾਬਕ ਆ ਜੀ ਵੀ ਬੈਂਕ 'ਚੋਂ ਕਢਾ ਕੇ। ਹਾਂਜੀ ਹਾਂਜੀ। ਅਤੇ ਉੱਥੋਂ ਉਸ ਤੋਂ ਬਾਅਦ ਕੋਲਡ ਡਰਿੰਕ ਦੀ ਬੋਤਲ ਉਹਨਾਂ ਨੇ ਮੰਗੀ ਅਤੇ ਇਹਨਾਂ ਨੇ ਉਹਨਾਂ ਨਾਲ ਪੰਜ ਸੌ ਰੁਪਈਆ ਦੇ ਦਿੱਤਾ। ਜਦ ਇਹਨਾਂ ਨੇ ਸੌ ਰੁਪਈਆ ਕੱਟ ਕੇ ਪ ਚਾਰ ਸੌ ਰੁਪਇਆ ਵਾਪਸ ਕੀਤਾ ਅਤੇ ਉਹਨਾਂ ਨੇ ਇਹਨਾਂ ਦੀ ਪਰਸ ਦੇ ਵਿੱਚ ਪੈਸੇ ਦੇਖ ਲਏ ਅਤੇ ਉਹ ਦੋ ਬੰਦੇ ਹੋਣ ਕਰਕੇ ਦੂਸਰਾ ਬੰਦਾ ਨੇ ਨਾਲ ਦੀ ਨਾਲ ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਇਹ ਇਹ ਨਹੀਂ ਬੋਤਲ ਪੀਣੀ, ਦੂਸਰੀ ਬੋਤਲ ਲੈਣੀ ਹੈ। ਅਤੇ ਇਹਨਾਂ ਨੇ ਉਹ ਸਾਹਮਣੇ ਫਰਿੱਜ ਲੱਗਿਆ ਹੋਇਆ, ਇੱਥੋਂ ਉਤਰ ਕੇ ਦੂਸਰੀ ਬੋਤਲ ਜਦੋਂ ਚੱਕਣ ਗਏ, ਆਪਣਾ ਪਰਸ ਸੀ ਜਿਹੜਾ ਪੈਸੇ ਵਾਲਾ ਉਹ ਨੀਚੇ ਦਰਾਜ ਦੇ ਵਿੱਚ ਰੱਖ ਦਿੱਤਾ ਅਤੇ ਉਹ ਬੰਦਾ ਇੱਕ ਬੰਦਾ ਇਹਨਾਂ ਦੇ ਨਾਲ ਚਲਿਆ ਗਿਆ ਵੀ ਮੈਨੂੰ ਆਹ ਬੋਤਲ ਚਾਹੀਦੀ ਆ, ਅਤੇ ਦੂਸਰੇ ਬੰਦੇ ਨੇ ਕੀ ਕੀਤਾ, ਨਾਲ ਦੀ ਨਾਲ ਇਹਨਾਂ ਦਾ ਪਰਸ ਚੁੱਕਿਆ, ਉਹ ਚੁੱਕ ਕੇ ਪਿੱਛੇ ਮੋਟਰਸਾਈਕਲ ਹੇਠਾਂ ਨੀਚੇ ਖੜ੍ਹੇ ਮੋਟਰਸਾਈਕਲ ਦੇ ਉੱਪਰ ਜਾ ਕੇ ਬੈਠ ਗਿਆ ਸਟਾਰਟ ਕਰਕੇ। ਇਹਨਾਂ ਨੇ ਜਦੋਂ ਆ ਕੇ ਦੇਖਿਆ ਵੀ ਇਸ ਤਰ੍ਹਾਂ ਕਰਕੇ ਬੋਤਲ ਲੈ ਗਏ ਉਹ, ਅਤੇ ਪਰਸ ਆ ਕੇ ਚੈੱਕ ਕੀਤਾ ਤਾਂ ਉੱਥੇ ਪਰਸ ਨਹੀਂ ਸੀਗਾ। ਇਹਨਾਂ ਦਾ ਪਰਸ ਚੋਰੀ ਕਰਕੇ ਲੈ ਗਿਆ ਸੀਗਾ ਜਿਹੜਾ ਨਾਲ ਦਾ ਉਹਨਾਂ ਦਾ ਸ਼ਖਸ ਸੀਗਾ, ਜਿਹਦੀ ਅਸੀਂ ਵੱਖ-ਵੱਖ ਐਂਗਲਾਂ ਦੇ ਉੱਤੋਂ ਵੀਡੀਓ ਕਢਾਈਆਂ ਨੇਗੀਆਂ। ਜੋ ਚੀਜ਼ ਵੀ ਸਾਹਮਣੇ ਆ ਰਹੀ ਆ, ਇਹਨਾਂ ਦੀਆਂ ਅਲੱਗ-ਅਲੱਗ ਉਹਨਾਂ ਦੇ ਵਿੱਚ ਫੋਟੋ ਵੀਡੀਓ ਪਾਈਆਂ ਗਈਆਂ ਨੇ, ਜਿਨ੍ਹਾਂ ਨੇ ਜਿਹੜੇ ਵੀ ਹੈ ਨੇ ਇਹ ਟੋਪੀ ਲਈ ਆ, ਇੱਕ ਰੈੱਡ ਸ਼ਰਟ ਪਾਈ ਹੋਈ ਆ ਅਤੇ ਮੋਟਰਸਾਈਕਲ ਦਾ ਉਹ ਅਲੱਗ-ਅਲੱਗ ਹੋਰ ਵੀ ਵੀ ਵੀਡੀਓ ਨਾਲ ਅਸੀਂ ਮੇਲ ਕਰਾ ਰਹੇ ਹਾਂ। ਜੋ ਵੀ ਚੀਜ਼ ਹੈਗੀ ਤਫਤੀਸ਼ ਚੱਲ ਰਹੀ ਆ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊ।